और क्या नाम है?
विकास।
विकास, कहाँ से आए हो?
पटना से।
पटना से। यहाँ पे कहाँ पर रहते हो?
नीचे मंगली।
नीची मंगली। तो अभी क्या हुआ?
अभी गैस फट गया था।
अच्छा, तो कैसे फटा, कैसे?
आया था, ड्यूटी से आया, खाना बनाया, खाना बनाने के लिए गैस वाला फट गया।
अच्छा, तो खाना कौन बना रहा? तुम बना रहे थे?
मैं।
ठीक है, तो पता नहीं लगा कैसे ये धमाका हुआ या कैसे फुहारा मारा, पता नहीं लगा?
वो लीकेज होगा, नया बर्नर ला के कसे थे, वो लीकेज किया, खराब होगा तो वही एक बैग मार दिया।
ठीक है, तो अब हालत कैसे है?
ठीक है।
तो इसमें कितने लोग घायल हुए हैं?
तीन लोग।
हमारा गुड्डी।
अच्छा गुड्डी जी, क्या हुआ था?
इसका देखो कि गैस सिलेंडर ऐसे मतलब फट गया।
क्या फट गया?
Gas cylinder.
अच्छा, कैसे फटा?
अब रोटी बनाते पे।
अच्छा, कौन बना रहा था?
विकास।
विकास। तो इसमें घायल कौन कौन हुआ है?
इसमें राहुल भाई हैं और सुरजीत भाई हैं।
अच्छा।
हाँ।
आपके बच्चे थे?
हाँ, आपके हमारे बच्चे थे।
तो ये आपके बच्चों के नाम क्या क्या है?
राहुल, अर्जुन, सुरजीत।
ये तीनों आपके बच्चे हैं?
हाँ, हमारे बच्चे।
कितनी कितनी उम्र है इनकी?
इसकी एक 15 साल की है, एक 4 साल की, एक हंगे।
अब हालत ठीक है, हालत?
हालत बहुत गंभीर है, राहुल की ज्यादा गंभीर है।
आपको अभी पटियाला रेफर कर रहे हैं, तो ठीक है अभी?
ठीक।
ਸਰ, ਕੀ ਨਾਮ ਹੈ ਤੁਹਾਡਾ?
ਮੈਂ doctor Rohit Rampal, SMO MCH, civil hospital Ludhiana.
ਜੀ ਡਾਕਟਰ ਸਾਹਿਬ, ਇੱਕ ਮਾਮਲਾ ਆਇਆ, ਕਹਿੰਦੇ ਕੋਈ ਸਿਲੰਡਰ ਬਲਾਸਟ ਵਾਲਾ ਮਾਮਲਾ ਹੈ, ਹੈ ਕੀ ਮਾਮਲਾ?
ਸਰ, ਇੱਕ ਘਰ ਦੇ ਵਿੱਚ ਸਿਲੰਡਰ ਬਲਾਸਟ ਹੋਇਆ ਹੈ। ਜਿੰਨਾ ਕੁ ਪਤਾ ਲੱਗਿਆ ਕਿ ਇਹਨਾਂ ਦੀ ਕੋਈ ਪਾਈਪ ਲੀਕੇਜ ਸੀਗੀ, ਉਹਦੇ ਕਰਕੇ ਸਿਲੰਡਰ ਬਲਾਸਟ ਹੋਇਆ ਹੈ ਤੇ ਘਰ ਦੇ ਚਾਰ ਬੰਦੇ ਸਾਡੇ ਕੋਲ ਬਰਨਸ ਦੇ ਨਾਲ ਆਏ ਨੇ। ਉਹਨਾਂ ਦੀ ਅਸੈਸਮੈਂਟ ਚੱਲ ਰਹੀ ਹੈ ਤੇ ਹੋਪਫੁਲੀ ਆਪਣਾ we will able to manage 3 patients here, ਤੇ ਇੱਕ ਜੋ ਬੱਚਾ ਹੈ ਉਹਨੂੰ ਅਸੈਸ ਕਰ ਰਹੇ, ਉਹਨੂੰ ਸ਼ਾਇਦ ਰੈਫਰ ਕਰਨਾ ਪਏ। ਹਲੇ ਉਹਦੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਹ ਦੇਖ ਕੇ ਦੱਸ ਪਾਵਾਂਗੇ ਉਹਦਾ ਕੀ ਕੰਡੀਸ਼ਨ।
ਸਰ, ਕਿੰਨੇ ਇਹਦੇ ਅਡਲਟ ਨੇ ਤੇ ਕਿੰਨੇ ਬੱਚੇ ਨੇ?
ਸਰ, ਤਿੰਨ ਆਪਣਾ ਦੋ ਅਡਲਟਸ ਨੇ, ਦੋ ਬੱਚੇ ਨੇ।
ਤੇ ਉਹ ਹਾਲਤ ਠੀਕ ਹੈ ਉਹਨਾਂ ਦੀ?
ਹਾਂ, ਤਿੰਨ ਤਾਂ ਸਟੇਬਲ ਨੇ, ਇੱਕ ਥੋੜਾ ਜਿਹਾ ਛੋਟਾ ਬੱਚਾ ਹੈਗਾ ਰਾਹੁਲ, 4-5 ਸਾਲ ਦਾ, ਉਹਦਾ ਥੋੜਾ ਜਿਹਾ ਲੱਗ ਰਿਹਾ, ਉਹਨੂੰ ਅਸੈਸ ਕਰ ਰਹੇ ਹਾਂ।
ਠੀਕ ਹੈ ਡਾਕਟਰ ਸਾਹਿਬ, ਜਿਹੜੇ ਅਡਲਟ ਹੈ ਉਹ ਲੇਡੀਜ਼ ਹੈ ਜਾਂ ਇਹ ਪ੍ਰਵਾਸੀ ਨੇ ਜਾਂ
ਹਾਂਜੀ, ਲੇਡੀਜ਼। ਹਾਂ, ਪ੍ਰਵਾਸੀ ਨੇ, ਇੱਕ ਲੇਡੀਜ਼ ਤੇ ਇੱਕ ਜੈਂਟਸ।
ਡਾਕਟਰ ਸਾਹਿਬ, ਇੱਕ ਮਾਮਲਾ ਕੋਈ ਆਇਆ, ਕਹਿੰਦੇ ਸਿਲੰਡਰ ਬਲਾਸਟ ਦਾ, ਕਿੰਨੇ ਲੋਕ ਜ਼ਖਮੀ ਹੈ, ਕੀ ਹਾਲਾਤ ਨੇ ਉਹਨਾਂ ਦੇ ਤੇ ਕਦੋਂ ਤੁਹਾਡੇ ਕੋਲ ਆਏ ਸੀ?
ਦੇਖੋ, ਤਿੰਨ ਬੱਚੇ ਆਏ ਨੇ ਸਾਡੇ ਕੋਲ, ਸਿਲੰਡਰ ਬਲਾਸਟ ਦਾ ਕੇਸ ਹੈ ਤੇ ਅਸੀਂ ਫਸਟ ਏਡ ਦੇਤੀ ਉਹਨਾਂ ਨੂੰ। ਇੱਥੇ ਹੀ ਰੱਖਾਂਗੇ ਤਿੰਨਾਂ ਨੂੰ, ਇੱਥੇ ਹੀ ਇਹਨਾਂ ਇਲਾਜ ਕਰ ਹੋਊਗਾ ਤਿੰਨਾਂ ਦਾ।
ਤੇ ਸਰ, ਕਿੰਨੇ ਪਰਸੈਂਟ ਬਰਨ ਹੋਏ ਨੇ ਇਹ ਲੋਕ?
ਦੇਖੋ, ਅਪ ਟੂ 15% ਤੱਕ, 10 ਤੋਂ 15।
10 ਤੋਂ 15%।
ਤੇ ਇਹ ਫੇਸ ਦੇ ਉੱਤੇ ਹੈ ਜਾਂ ਫਿਰ?
ਲੈਗ ਦੇ ਉੱਤੇ ਹੈ ਜੀ, ਇੱਕ ਲੈਗ ਇਨਵੋਲਵ ਆ, ਇੱਕ ਬਾਂਹ ਇਨਵੋਲਵ ਆ ਬੱਚੇ ਦੀ। ਹਾਂਜੀ, ਇੱਕ ਦੂਜਾ ਉਹਦਾ ਬ੍ਰਦਰ ਹੈ, ਉਹਦੇ ਥੋੜੇ ਬਰਨ ਹੈ, ਉਹਦਾ ਵੀ ਲੱਤ ਇਨਵੋਲਵ ਹੈ।
ਤੇ ਡਾਕਟਰ ਸਾਹਿਬ, ਕਦੋਂ ਆਏ ਤੁਹਾਡੇ ਕੋਲ?
ਸਵੇਰੇ।
ਜਿਹੜਾ ਅਡਲਟ ਹੈ ਉਹਨੂੰ ਭੇਜਿਆ ਜਾ ਰਿਹਾ?
ਨਹੀਂ, ਇੱਥੇ ਰੱਖ ਰਹੇ ਜੀ।
ਅਡਲਟ ਵੀ ਰੱਖ ਰਹੇ ਆ ਜੀ, ਜਿਹੜੇ ਤਿੰਨ ਉਹ ਵਾਲੇ ਰੱਖ ਰਹੇ ਆ ਆਪਾਂ।
ਬੱਚੇ ਕਿੰਨੇ?
तीन बच्चे।
ਤਿੰਨੋਂ ਬੱਚੇ ਹੀ ਨੇ ਜੀ, ਤਿੰਨਾਂ ਦਾ ਇਲਾਜ ਇੱਥੇ ਹੀ ਹੋਊਗਾ। ਜੋ ਅਡਲਟ ਵੀ, ਉਹ ਵੀ ਯੰਗ ਅਡਲਟ ਹੀ ਹੈ। ਹਾਂ, ਠੀਕ, ਸਟੇਬਲ ਨੇ ਬਿਲਕੁਲ।
ਸਟੇਬਲ।